ਪੰਜਾਬ ਵਿੱਚ ਹਰ ਰੋਜ਼ ਵੱਧ ਰਹੇ ਤਾਪਮਾਨ ਕਾਰਨ ਜਿੱਥੇ ਲੋਕਾਂ ਨੂੰ ਆਪਣੇ ਘਰਾਂ ਤੋਂ ਬਾਹਰ ਨਿਕਲਣਾ ਮੁਸ਼ਕਿਲ ਹੋ ਰਿਹਾ ਹੈ, ਉੱਥੇ ਹੀ ਲੋਕਾਂ ਨੂੰ ਰਾਹਤ ਦੇਣ ਲਈ ਪੰਜਾਬ ਵਿੱਚ ਅਨੇਕਾਂ ਹੀ ਛਬੀਲਾਂ ਲਗਾਈਆਂ ਜਾ ਰਹੀਆਂ ਹਨ। ਗੱਲ ਜੇ ਪਾਇਲ ਦੀ ਕਰੀਏ ਤਾਂ ਇੱਥੇ ਦੇ ਨੌਜਵਾਨਾਂ ਵੱਲੋਂ ਜਿੱਥੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ, ਉਸ ਦੇ ਨਾਲ ਨਾਲ ਹੀ ਇਹਨਾਂ ਨੌਜਵਾਨਾਂ ਵੱਲੋਂ ਫੁੱਲਾਂ ਅਤੇ ਫਲਦਾਰ ਬੂਟਿਆਂ ਦੀ ਛਬੀਲ ਵੀ ਲਗਾਈ ਗਈ। ਛਬੀਲ ਤੇ ਰੁਕਣ ਵਾਲਾ ਹਰ ਬੰਦਾ ਜੋ ਠੰਡਾ ਮਿੱਠਾ ਜਲ ਦਾ ਆਨੰਦ ਲੈ ਰਿਹਾ ਹੈ, ਉਸ ਬੰਦੇ ਨੂੰ ਇੱਕ ਫੁੱਲਦਾਰ ਅਤੇ ਫਲਦਾਰ ਬੂਟਾ ਵੀ ਦਿੱਤਾ ਜਾ ਰਿਹਾ ਹੈ।
ਅਸੀਂ ਲੁਧਿਆਣੇ ਆਉਂਦੇ ਹਾਂ ਸਤਸੰਗ ਸੁਣਨ। ਇੱਥੇ ਹਰ ਇੱਕ ਸਾਲ ਬਾਈ ਜੀ ਇਹਨਾਂ ਨੂੰ ਇੱਥੇ ਠੰਡੇ ਜਲ ਪਾਣੀ ਦਾ ਛਬੀਲ ਲਾਈ ਹੁੰਦੀ ਆ, ਨਾਲ ਹੀ ਹਰ ਇੱਕ ਸਾਲ ਇਹ ਬੂਟੇ ਦਿੰਦੇ ਆ ਜੀ। ਅਸੀਂ ਹਰ ਇੱਕ ਸਾਲ ਦੋ ਬੂਟੇ, ਤਿੰਨ ਬੂਟੇ ਫਲ ਵਾਲੇ ਲੈ ਕੇ ਆਮ ਆਪਣੇ ਘਰਾਂ 'ਚ ਕੋਠਿਆਂ ਤੇ ਲਾ ਰਹੇ ਹਾਂ ਜੀ, ਨਾਲੇ ਵਾਤਾਵਰਨ ਸਹੀ ਹੁੰਦਾ ਜੀ।
ਕੀ ਲੱਗਦਾ ਤੁਹਾਨੂੰ, ਕਿੰਨਾ ਕੁ ਜ਼ਰੂਰੀ ਆ ਅੱਜ ਸਾਡੇ ਦਰਖਤਾਂ ਦਾ ਲਾਉਣਾ?
ਬਹੁਤ ਜ਼ਰੂਰੀ ਆ ਜੀ, ਬਹੁਤ ਜ਼ਰੂਰੀ ਆ। ਜਿਵੇਂ ਇਹ ਵੀਰ ਜੀ ਸੇਵਾ ਕਰ ਰਹੇ ਆ, ਐਵੇਂ ਸਭ ਨੂੰ ਸੇਵਾ ਕਰਨੀ ਚਾਹੀਦੀ ਹੈ ਜੀ, ਨਾਲੇ ਜਲ ਦੀ ਤੇ ਨਾਲੇ ਬੂਟਿਆਂ ਦੀ ਜੀ, ਫਲ ਦਾ।
ਭਾਜੀ, ਕੀ ਲੱਗਦਾ ਤੁਹਾਨੂੰ ਜਿਹੜਾ ਇਹ ਅ, ਤੁਸੀਂ ਸੇਵਾ ਆਰੰਭੀ ਆ, ਜਿਵੇਂ ਠ- ਠੰਡੇ ਮਿੱਠੇ ਜਲ ਦੀ ਛਬੀਲ ਲਾ ਰਹੇ ਹੋ, ਕਿੰਨੇ ਸਾਲ ਹੋ ਚੁੱਕ ਹੋ ਗਏ ਨੇ ਤੁਹਾਨੂੰ?
ਲਗਭਗ ਸਾਨੂੰ ਤਿੰਨ ਚਾਰ ਸਾਲ ਹੋ ਚੁੱਕੇ ਨੇ ਬੂਟਿਆਂ ਦੀ ਸੇਵਾ ਕਰਦਿਆਂ ਨੂੰ।
ਹਾਂ।
ਅਸੀਂ ਹਰ ਸਾਲ ਸੋਚਿਆ ਵੀ ਇਹੀ ਇਸੇ ਤਰ੍ਹਾਂ ਅਸੀਂ ਬੂਟਿਆਂ ਦੀ ਸੇਵਾ ਕਰਿਆ ਕਰਾਂਗੇ ਤੇ ਗੁਰਪ੍ਰੀਤ ਸਿੰਘ ਨੇ ਬਹੁਤ ਮਿਹਨਤ ਕਰਕੇ ਬੂਟਿਆਂ ਦਾ ਅਹ, ਮਤਲਬ ਉਪਰਾਲਾ
ਹਾਂ। ਹਾਂ ਹਾਂ। ਉਪਰਾਲਾ ਕੀਤਾ ਵੀ ਤਾਂ ਕਿ ਬੂਟੇ ਆਪਾਂ ਡਿਸਟ੍ਰੀਬਿਊਟ ਕਰ ਸਕੀਏ।
ਹਾਂਜੀ।
ਤੇ ਭਾਜੀ, ਜਿੱਦਾਂ ਹੁਣ ਅਸੀਂ ਦੇਖਦੇ ਹਾਂ, ਛਬੀਲਾਂ ਸਾਨੂੰ ਆਮ ਦੇਖਣ ਨੂੰ ਸਿਰਫ ਜਲ ਤੇ ਠੰਡੇ ਮਿੱਠੇ ਜਲ ਦੀਆਂ ਮਿਲਦੀਆਂ ਨੇ, ਤੁਸੀਂ ਫਲਦਾਰ ਬੂਟੇ ਦੇ ਰਹੇ ਹੋ।
ਹਾਂਜੀ। ਹਾਂਜੀ।
ਅਹ ਕੀ ਸਮਝਦੇ ਹੋ ਵੀ ਕਿੰਨੀ ਕੁ ਲੋੜ ਆ ਸਾਨੂੰ ਅੱਜ ਦਰਖਤਾਂ ਦੀ?
ਬੂਟਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਮੇਰੇ ਹਿਸਾਬ ਨਾਲ ਘੱਟੋ ਘੱਟ ਹਰੇਕ ਬੰਦੇ ਨੂੰ ਪੰਜ ਪੰਜ ਸੱਤ ਸੱਤ ਬੂਟੇ ਲਾਉਣੇ ਚਾਹੀਦੇ ਆ ਮਿਨੀਮਮ। ਬਾਕੀ
ਮੈਂ ਇਹਨਾਂ ਦਾ ਐਨਜੀਓ ਦਾ ਬਹੁਤ ਧੰਨਵਾਦ ਕਰਦਾ, ਗੁਰਪ੍ਰੀਤ ਸਿੰਘ ਦਾ, ਸੰਸਥਾ ਜਿਹੜੇ ਪ੍ਰੈਜ਼ੀਡੈਂਟ ਵੀ ਨੇ। ਇਹਨਾਂ ਨੇ ਜਿਹੜਾ ਅੱਜ ਬਹੁਤ ਹੀ ਉੱਤਮ ਕੰਮ ਕੀਤਾ ਹੈ, ਠੰਡੀ ਛਬੀਲ ਲਾਈ ਹੈ, ਪਾਣੀ ਲੋਕਾਂ ਨੂੰ ਠੰਡਕ ਦਿੱਤਾ ਹੈ ਔਰ ਉਹਨਾਂ ਵਾਤਾਵਰਨ ਨੂੰ ਆਕਸੀਜਨ ਦੇਣ ਵਾਸਤੇ ਇੱਕ ਬੂਟਿਆਂ ਦੀ ਵੰਡ ਕਰੀ ਜਾ ਰਹੀ ਹੈ, ਜਿਹੜੇ ਆਉਣ ਵਾਲੇ ਆਕਸੀਜਨ ਜਿਹੜੀ ਵੱਧ ਤੋਂ ਵੱਧ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇ ਅਸੀਂ ਪੈਲ ਦੇ ਵਸਨੀਕ ਆ, ਗੁਰਪ੍ਰੀਤ ਸਿੰਘ ਮੇਰਾ ਨਾਮ ਆ। ਮੇਰੀ ਆ ਸਾਰੀ ਸਮੁੱਚੀ ਜਿਹੜੀ ਟੀਮ ਆ, ਇਹ ਅਸੀਂ ਹਰ ਸਾਲ ਪੈਲ ਸਕੂਲ ਕੋਲ ਡੇਰੇ ਦੇ ਸਾਹਮਣੇ ਛਬੀਲ, ਠੰਡੇ ਮਿੱਠੇ ਜਲ ਦੀ ਛਬੀਲ ਲਾਉਂਦੇ ਆ ਜੀ। ਤੇ ਉਹਦੇ ਨਾਲ ਹੀ ਅਸੀਂ ਨੇਚਰ ਪ੍ਰੇਮੀ ਵੀ ਆ ਤੇ ਆਪਣੇ ਵਾਤਾਵਰਨ ਨੂੰ ਬਚਾਉਣ ਲਈ ਅਸੀਂ ਹਰ ਸਾਲ ਬੂਟਿਆਂ ਦਾ ਲੰਗਰ ਜਿਹੜਾ ਫ੍ਰੀ ਆਫ ਕਾਸਟ ਆ ਜਿਹੜਾ ਉਹ ਲਾਉਂਦੇ ਆ। ਉਹ ਸਾਨੂੰ ਐਨ ਆਰ I ਵੀਰ ਜਿਹੜੇ ਸਹਿਯੋਗ ਦਿੰਦੇ ਨੇ, ਨਾਲ ਉਹਦੇ ਪ੍ਰਿਤਪਾਲ ਸਿੰਘ ਕੋਟਲੀ ਜਿਹੜੇ ਨੇ ਉਹ ਵੀ ਸਾਨੂੰ ਬਹੁਤ ਸਹਿਯੋਗ ਦਿੰਦੇ ਨੇ ਤੇ ਹੋਰ ਮੇਰੇ ਵੀਰ ਭਰਾ ਜਿਹੜੇ ਨੇ ਉਹ ਸਾਰੇ ਹੀ ਸਾਨੂੰ ਸੇਵਾ ਕਰਕੇ ਸਹਿਯੋਗ ਦਿੰਦੇ ਨੇ। ਜਿੱਥੇ ਅਸੀਂ ਅ, ਜਲ ਛਕਾਉਂਦੇ ਆ, ਨਾਲ ਦੀ ਨਾਲ ਅਸੀਂ ਹਰ ਵਿਅਕਤੀ ਨੂੰ ਜਿਹੜਾ ਬੂਟਾ ਉਹ ਵੀ ਲ- ਦਿੰਦੇ ਆ ਜੀ।
ਮੇਰੀ ਸਾਰੇ ਪੈਲ ਦੇ ਜਿਹੜੇ ਵਸਨੀਕ ਨੇ ਜਾਂ ਆਲੇ ਦੁਆਲੇ ਪਿੰਡਾਂ ਵਾਲੇ ਵਸਨੀਕ ਨੇ, ਜੇ ਵੈਸੇ ਵੀ ਇਹ ਲੰਗਰ ਚਲੋ ਅੱਜ ਲਾਇਆ ਬੂਟਿਆਂ ਦਾ, ਜੇ ਵੈਸੇ ਵੀ ਕਿਸੇ ਨੂੰ ਬੂਟੇ ਕੋਈ ਪਾਲ ਸਕਦਾ ਤਾਂ ਉਹਨੂੰ ਸਾਡੇ ਨਾਲ ਸੰਪਰਕ ਕਰ ਸਕਦਾ ਤੇ ਬੂਟੇ ਅਸੀਂ ਉਹਨੂੰ ਫ੍ਰੀ ਆਫ ਕਾਸਟ ਪ੍ਰੋਵਾਈਡ ਕਰਕੇ ਦਵਾਂਗੇ। ਅਸੀਂ ਚਾਹੁੰਦੇ ਹਾਂ ਵੀ ਆਉਣ ਵਾਲੇ ਸਮੇਂ 'ਚ ਜਿਹੜਾ ਟੈਂਪਰੇਚਰ ਆ, ਇਹਨੂੰ ਘਟਾਉਣ 'ਚ ਜਿੰਨੀ ਅ, ਅਸੀਂ ਉਪਰਾਲਾ ਕਰ ਸਕੀਏ ਤਾਂ ਅਸੀਂ ਅ, ਪ੍ਰਮਾਤਮਾ ਵੱਲੋਂ ਸਾਨੂੰ ਜੋ ਵੀ ਇਹ ਹੁਕਮ ਹੋਇਆ, ਅਸੀਂ ਇਹ ਕਰਾਂਗੇ ਜ਼ਰੂਰ। ਤੇ ਹਰ ਸਾਲ ਹੀ ਅਸੀਂ ਇਦਾਂ ਬੂਟਿਆਂ ਦਾ ਜਿਹੜਾ ਲੰਗਰ ਆ, ਉਹ ਲਾਉਂਦੇ ਰਹਾਂਗੇ, ਕਿਉਂਕਿ ਛਬੀਲ ਨਾਲੋਂ ਵੀ ਜ਼ਿਆਦਾ ਜ਼ਰੂਰੀ ਮੈਨੂੰ ਲੱਗਦਾ ਵੀ ਬੂਟਿਆਂ ਦਾ ਲੰਗਰ ਜ਼ਿਆਦਾ ਜ਼ਰੂਰੀ ਆ।
प्रॉपर्टी बेचने और खरीदने के लिए संपर्क करें फेयर डील प्रॉपर्टीज।